ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਬਲਵੰਤ ਸਿੰਘ ਜੀ ਜਦੋਂ ਭਿੰਡਰਾਂ ਨੂੰ ਜਾ ਰਹੇ ਸੀ, ਕੋਕਰੀ ਤੋਂ ਜਲਾਲਾਬਾਦ ਵਾਲੀ ਸੜਕ ਤੇ ਤੁਰੇ ਜਾ ਰਹੇ ਨੇ। ਜਦੋਂ ਭਿੰਡਰਾਂ ਵਾਲਾ ਰਸਤਾ ਆ ਗਿਆ ਸੱਜੇ ਪਾਸੇ, ਤਾਂ ਬਾਬਾ ਜੀ ਉਸ ਰਸਤੇ ਮੁੜ ਪੈਂਦੇ ਹਨ। ਉੱਥੇ ਬੋਰਡ ਵੀ ਲੱਗਿਆ ਹੋਇਆ ਸੀ ਭਿੰਡਰਾਂ ਕਲਾਂ। ਤਾਂ ਬਾਬਾ ਜੀ ਹੌਲੀ ਹੌਲੀ ਉਸ ਵੱਲ ਨੂੰ ਰਸਤੇ ਤੁਰੇ ਜਾਂਦੇ ਨੇ। ਬਾਬਾ ਜੀ ਨਾਲੇ ਆਪਦਾ ਸਿਮਰਨ ਕਰਦੇ ਜਾਂਦੇ ਨੇ। ਅੱਗੇ ਭਿੰਡਰਾਂ ਪਿੰਡ ਤੋਂ ਪਹਿਲਾਂ ਜਿਹੜਾ ਗੁਰੂ ਘਰ ਟਕਸਾਲ ਵਾਲਾ ਗੁਰਦੁਆਰਾ ਅਖੰਡ ਪ੍ਰਕਾਸ਼ ਭਿੰਡਰਾਂ ਕਲਾਂ ਦੇ ਵਿੱਚ ਬਣਿਆ ਹੋਇਆ ਹੈ, ਉੱਥੇ ਬਾਬਾ ਜੀ ਆ ਗਏ, ਜਿੱਥੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਟਕਸਾਲ ਚਲਾਉਂਦੇ ਸਨ। ਸੰਤ ਬਾਬਾ ਬਲਵੰਤ ਸਿੰਘ ਜੀ ਉੱਥੇ ਚਲੇ ਗਏ। ਜਦੋਂ ਜਾ ਕੇ ਦੇਖਿਆ ਉਸ ਗੁਰਦੁਆਰੇ ਦੇ ਵਿੱਚ ਬੇਅੰਤ ਸਿੰਘ ਕੋਈ ਸੇਵਾ ਕਰਦਾ ਸੀ, ਕੋਈ ਇੱਧਰ ਉੱਧਰ ਆਪਦੀ ਕੋਈ ਡਿਊਟੀ ਕਰਦਾ ਸੀ। ਇਸ ਤਰ੍ਹਾਂ ਕਾਫੀ ਸਿੰਘ ਉੱਥੇ ਬਾਬਾ ਜੀਆਂ ਨੇ ਜਦੋਂ ਦੇਖੇ ਤਾਂ ਹੌਲੀ ਹੌਲੀ ਤੁਰੇ ਜਾਂਦੇ ਨੇ। ਬਾਬਾ ਜੀ ਬਲਵੰਤ ਸਿੰਘ ਜੀਆਂ ਨੇ ਜਾ ਕੇ ਜਦੋਂ ਅੰਦਰ ਪ੍ਰਵੇਸ਼ ਹੋਏ, ਸਿੰਘਾਂ ਨੂੰ ਫਤਿਹ ਬੁਲਾਈ। ਬਾਬਾ ਜੀਆਂ ਨੂੰ ਸਿੰਘ ਕਹਿਣ ਲੱਗੇ, ਆਓ ਭਾਈ, ਕਿਵੇਂ ਆਉਣਾ ਹੋਇਆ? ਤਾਂ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਅਸੀਂ ਪੜ੍ਹਾਈ ਕਰਨ ਲਈ ਪਾਠੀ ਸਿੰਘ ਬਣਨ ਲਈ ਆਏ ਹਾਂ। ਕਿੱਥੋਂ? ਬਾਬਾ ਜੀ ਇਹਨੂੰ ਕਹਿਣ ਲੱਗੇ ਆ ਆਏ ਹੋ? ਬਾਬਾ ਜੀ ਕਹਿਣ ਲੱਗੇ, ਅਸੀਂ ਪੈਰ ਕੋਲੋਂ ਆਏ ਹਾਂ।
ਸਿੰਘਾਂ ਨੇ ਕਿਹਾ, ਪਹਿਲਾਂ ਤੁਸੀਂ ਪੰਜ ਇਸ਼ਨਾਨਾ ਕਰਕੇ ਸਤਿਗੁਰਾਂ ਨੂੰ ਨਮਸਕਾਰ ਕਰ ਲਓ ਦਰਬਾਰ ਵਿੱਚ, ਫਿਰ ਲੰਗਰ ਦੇ ਵਿੱਚ ਜਾ ਕੇ ਤੁਸੀਂ ਪ੍ਰਸ਼ਾਦਾ ਛਕ ਲਿਓ। ਬਾਬਾ ਜੀਆਂ ਨੇ ਪੰਜ ਇਸ਼ਨਾਨਾ ਕਰਿਆ। ਪੰਜ ਇਸ਼ਨਾਨਾ ਕਰਕੇ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਪ੍ਰਵੇਸ਼ ਹੋਏ। ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕੀਤੇ। ਨਮਸਕਾਰ ਕਰਕੇ ਬਾਬਾ ਜੀ ਕੁਝ ਚਿਰ ਉੱਥੇ ਹੀ ਬੈਠ ਗਏ, ਉੱਥੇ ਬੈਠੇ ਰਹੇ। ਉਸ ਤੋਂ ਬਾਅਦ ਫਿਰ ਬਾਬਾ ਜੀ ਲੰਗਰ ਵਿੱਚ ਪ੍ਰਸ਼ਾਦਾ ਛਕਣ ਲਈ ਚਲੇ ਗਏ। ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕ ਕੇ ਜਦੋਂ ਬਾਹਰ ਨੂੰ ਆਉਣ ਲੱਗੇ ਤਾਂ ਜਿਹੜਾ ਸਿੰਘ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਲੈ ਕੇ ਆਇਆ ਸੀ ਵੀ ਪਹਿਲਾਂ ਤੁਸੀਂ ਦਰਬਾਰ ਸਾਹਿਬ 'ਚ ਨਮਸਕਾਰ ਕਰਕੇ ਲੰਗਰ ਛਕ ਲਿਓ, ਉਹਨਾਂ ਨੇ ਆ ਕੇ ਭਾਈ ਉਗਰ ਸਿੰਘ ਨੂੰ ਬਾਬਾ ਬਲਵੰਤ ਸਿੰਘ ਜੀ ਨੂੰ ਮਿਲਾ ਦਿੱਤਾ। ਤਾਂ ਉੱਥੇ ਭਾਈ ਉਗਰ ਸਿੰਘ ਨੇ ਕਿਹਾ, ਆਜੋ ਆਰਾਮ ਕਰ ਲਵੋ। ਤਾਂ ਬਾਬਾ ਜੀ ਉਹਨਾਂ ਦੇ ਨਾਲ ਤੁਰ ਪਏ। ਅੱਗੇ ਜਾ ਕੇ ਬਾਬਾ ਜੀ ਨੂੰ ਕਹਿਣ ਲੱਗਿਆ, ਭਾਈ ਉਗਰ ਸਿੰਘ, ਤੁਸੀਂ ਸਾਹਮਣੇ ਜਾ ਕੇ ਉਹ ਫਰਸ਼ ਦੇ ਉੱਤੇ ਆਪਦਾ ਆਰਾਮ ਕਰੋ। ਆਰਾਮ ਕਰਕੇ ਫਿਰ ਜਿੱਥੇ ਤੁਸੀਂ ਕਹੋਗੇ ਤੇ ਤੁਹਾਡਾ ਉੱਥੇ ਆਸਣ ਲਾ ਦੇਵਾਂਗੇ। ਤਾਂ ਬਾਬਾ ਬਲਵੰਤ ਸਿੰਘ ਜੀ ਉਹ ਜਾ ਕੇ ਇੱਕ ਪਾਸੇ ਉਸ ਫਰਸ਼ ਤੇ ਬੈਠ ਗਏ। ਉੱਥੇ ਬੈਠੇ ਬਾਬਾ ਜੀ ਆਪਦਾ ਸਿਮਰਨ ਕਰਦੇ ਰਹੇ। ਸਿਮਰਨ ਕਰਨ ਤੋਂ ਬਾਅਦ ਜਦੋਂ ਸ਼ਾਮ ਨੂੰ ਲੰਗਰ ਦੀ ਘੰਟੀ ਵੱਜੀ ਤਾਂ ਸਿੰਘਾਂ ਨੇ ਕਿਹਾ, ਆਜੋ ਭਾਈ ਸਾਹਿਬ, ਪ੍ਰਸ਼ਾਦਾ ਛਕ ਲਵੋ। ਬਾਬਾ ਜੀ ਕਹਿੰਦੇ, ਅਸੀਂ ਕੁਛ ਨਹੀਂ ਛਕਣਾ, ਆਨੰਦ ਹੈ। ਬਾਬਾ ਜੀ ਆਪਦੇ ਆਸਣ ਤੇ ਹੀ ਬੈਠੇ ਰਹੇ, ਪਰਮੇਸ਼ਰ ਨੂੰ ਯਾਦ ਕਰਦੇ, ਸਿਮਰਨ ਕਰਦੇ ਰਹੇ।
ਜਦੋਂ ਸਾਰੇ ਸਿੰਘ ਪ੍ਰਸ਼ਾਦਾ ਛਕ ਕੇ ਆਪੋ ਆਪਦੇ ਆਸਣਾਂ ਤੇ ਆ ਗਏ, ਸਾਰੇ ਆਪੋ ਆਪਦਾ ਆਰਾਮ ਕਰਨ ਲੱਗ ਗਏ, ਤਾਂ ਬਾਬਾ ਜੀ ਫੇਰ ਆਪਦੀ ਸਮਾਧੀ ਦੇ ਵਿੱਚ ਬੈਠ ਗਏ। ਜਦੋਂ ਸਿੰਘਾਂ ਨੂੰ ਅੰਮ੍ਰਿਤ ਵੇਲੇ ਪਹਿਰੇਦਾਰ ਨੇ ਆ ਕੇ ਉਠਾਲ ਦਿੱਤਾ ਤਾਂ ਬਾਬਾ ਜੀ ਵੀ ਪਹਿਲਾਂ ਹੀ ਭਾਵੇਂ ਉੱਠੇ ਹੋਏ ਸੀ, ਬੈਠੇ ਹੀ ਸਨ, ਪਰ ਜਦੋਂ ਸਿੰਘ ਇਸ਼ਨਾਨ ਕਰਨ ਨੂੰ ਬਾਹਰ ਨੂੰ ਜਾਣ ਲੱਗੇ ਤਾਂ ਉੱਠ ਕੇ ਬਾਬਾ ਜੀ ਵੀ ਉਹਨਾਂ ਸਿੰਘਾਂ ਦੇ ਨਾਲ ਹੀ ਬਾਹਰ ਨੂੰ ਆ ਜਾਂਦੇ ਨੇ। ਬਾਬਾ ਜੀ ਬਾਹਰ ਅੰਦਰ ਜਾ ਕੇ ਪਾਣੀ ਵਰਤ ਕੇ ਜਿੱਥੇ ਸਿੰਘ ਇਸ਼ਨਾਨ ਕਰਦੇ ਸੀ ਉੱਥੇ ਜਾ ਕੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਬਾਬਾ ਜੀ ਵੀ ਆਪਦੇ ਆਸਣ ਤੇ ਆ ਕੇ ਨਿਤਨੇਮ ਸ਼ੁਰੂ ਕਰ ਦਿੰਦੇ ਹਨ। ਤਾਂ ਜਿਹੜੇ ਵੀ ਸਿੰਘ ਇਸ਼ਨਾਨ ਕਰਕੇ ਅੰਦਰ ਆ ਕੇ ਸਾਰੇ ਹੀ ਆਪੋ ਆਪਦਾ ਨਿਤਨੇਮ ਕਰਦੇ ਨੇ। ਬਾਬਾ ਜੀ ਨੇ ਨਿਤਨੇਮ ਕਰਦਿਆਂ ਕਰਦਿਆਂ ਸੁਖਮਨੀ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰ ਦਿੱਤੇ। ਇਸ ਤਰ੍ਹਾਂ ਜਦ ਨੂੰ ਦਿਨ ਚੜ੍ਹ ਗਿਆ, ਸਾਰੇ ਸਿੰਘ ਲੰਗਰ ਵਿੱਚ ਚਾਹ ਦੁੱਧ ਛਕਣ ਲਈ ਚਲੇ ਗਏ, ਨਾਲੇ ਬਾਬਾ ਬਲਵੰਤ ਸਿੰਘ ਜੀ ਨੂੰ ਵੀ ਨਾਲ ਲੈ ਗਏ। ਲੰਗਰ ਦੇ ਵਿੱਚ ਬਾਬਾ ਜੀ ਨੂੰ ਸਿੰਘਾਂ ਨੇ ਜੋ ਆਪ ਛਕਿਆ ਉਹੀ ਬਾਬਾ ਜੀ ਨੂੰ ਛਕਾਇਆ। ਲੰਗਰ ਵਿੱਚੋਂ ਫਿਰ ਬਾਹਰ ਆ ਕੇ ਆਸਣ ਤੇ ਬਾਬਾ ਜੀ ਫੇਰ ਸਿਮਰਨ ਕਰਨ ਲੱਗ ਜਾਂਦੇ ਹਨ। ਫਿਰ ਜਦੋਂ ਘੰਟੀ ਵੱਜੀ ਲੰਗਰ ਦੀ ਪ੍ਰਸ਼ਾਦੇ ਦੀ, ਤਾਂ ਸਾਰੇ ਸਿੰਘ ਪ੍ਰਸ਼ਾਦਾ ਛਕਣ ਚਲੇ ਗਏ, ਨਾਲ ਹੀ ਬਾਬਾ ਜੀਆਂ ਨੂੰ ਉਠਾਲ ਕੇ ਲੈ ਗਏ। ਬਾਬਾ ਜੀਆਂ ਨੇ ਵੀ ਜਾ ਕੇ ਪ੍ਰਸ਼ਾਦਾ ਛਕਿਆ। ਛਕ ਕੇ ਫਿਰ ਆਪਦੇ ਆਸਣ ਤੇ ਸਿੰਘਾਂ ਦੇ ਨਾਲ ਆ ਕੇ ਫੇਰ ਬੈਠ ਗਏ। ਥੋੜਾ ਚਿਰ ਬਾਅਦ ਫੇਰ ਇੱਕ ਸੇਵਾਦਾਰ ਆਇਆ। ਉਹ ਕਹਿਣ ਲੱਗਿਆ ਕਿ ਤੁਹਾਡਾ ਨਾਮ ਕੀ ਹੈ? ਉਹ ਕਹਿੰਦੇ ਸਾਡਾ ਨਾਮ ਬਲਵੰਤ ਸਿੰਘ ਹੈ, ਆਜੋ ਤੁਹਾਨੂੰ ਖਾਲਸਾ ਜੀ ਯਾਦ ਕਰਦੇ ਨੇ। ਤਾਂ ਬਾਬਾ ਬਲਵੰਤ ਸਿੰਘ ਜੀ ਨੂੰ ਨਾਲ ਲੈ ਕੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਦੇ ਕੋਲ ਲੈ ਕੇ ਉਹ ਸਿੰਘ ਚਲਿਆ ਗਿਆ। ਬਾਬਾ ਜੀ ਨੇ ਫਤਿਹ ਬੁਲਾਈ, ਜਾ ਕੇ ਫਿਰ ਗਿਆਨੀ ਜੀ ਕੋਲ ਜਾ ਕੇ ਖੜੇ ਹੋ ਗਏ। ਫਿਰ ਸੰਤ ਗਿਆਨੀ ਜੀ ਨੇ ਪੁੱਛਿਆ, ਭਾਈ ਕਿੱਥੋਂ ਆਇਆ? ਤਾਂ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਮੈਂ ਪੈਰ ਕੋਲੋਂ ਆਇਆ, ਮੇਰਾ ਪਿੰਡ ਸਿਉੜਾ ਤੋਂ ਆਇਆ ਹਾਂ, ਪੜ੍ਹਾਈ ਕਰਨ ਲਈ ਆਇਆ। ਗਿਆਨੀ ਜੀ ਕਹਿਣ ਲੱਗੇ, ਤੁਸੀਂ ਸਕੂਲ ਦੀ ਪੜ੍ਹਾਈ ਕਰੀ ਹੈ? ਬਾਬਾ ਜੀ ਕਹਿਣ ਲੱਗੇ, ਥੋੜ੍ਹੀ ਪੜ੍ਹਾਈ ਕੀਤੀ ਹੈ। ਠੀਕ ਹੈ। ਗਿਆਨੀ ਜੀ ਕਹਿੰਦੇ, ਇੱਥੇ ਜੋ ਟਕਸਾਲ ਦੇ ਨੇਮ ਨੇ ਉਸੇ ਤਰ੍ਹਾਂ ਉਸ ਮੁਤਾਬਕ ਰਹਿਣਾ ਪਊਗਾ। ਤਾਂ ਬਾਬਾ ਬਲਵੰਤ ਸਿੰਘ ਜੀ ਨੇ ਕਿਹਾ, ਠੀਕ ਹੈ ਜੀ, ਜੋ ਹੁਕਮ ਹੈ ਇਸੇ ਤਰ੍ਹਾਂ ਹੀ ਰਹੂੰਗਾ। ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਨੇ ਭਾਈ ਉੱਗਰ ਸਿੰਘ ਨੂੰ ਕੋਲ ਬੁਲਾ ਕੇ ਕਿਹਾ, ਬਲਵੰਤ ਸਿੰਘ ਨੂੰ ਜਿਹੜੀ ਚੀਜ਼ ਦੀ ਲੋੜ ਹੈ ਦੇ ਦਿਓ, ਨਾਲੇ ਆਸਣ ਇਸ ਨੂੰ ਦੱਸ ਦਿਓ। ਭਾਈ ਉੱਗਰ ਸਿੰਘ ਜੀ ਨੇ ਕਿਹਾ, ਠੀਕ ਹੈ। ਉਹ ਬਾਬਾ ਬਲਵੰਤ ਸਿੰਘ ਜੀ ਨੂੰ ਨਾਲ ਲੈ ਕੇ ਜਿੱਥੇ ਬਾਬਾ ਜੀ ਦਾ ਆਸਣ ਸੀ ਉੱਥੇ ਜਾ ਕੇ ਕਹਿਣ ਲੱਗਿਆ, ਤੁਸੀਂ ਆਸਣ ਇੱਥੇ ਰੱਖਣਾ ਜਾਂ ਕਿਤੇ ਹੋਰ ਲਾਉਣਾ, ਕਿੱਥੇ ਤੁਹਾਡਾ ਮਨ ਕਰਦਾ ਹੈ ਉੱਥੇ ਆਸਣ ਲਾ ਲਵੋ। ਤਾਂ ਬਾਬਾ ਜੀ ਕਹਿਣ ਲੱਗੇ, ਸਾਡਾ ਆਸਣ ਇੱਥੇ ਠੀਕ ਹੈ, ਸਾਨੂੰ ਇੱਥੇ ਕੋਈ ਡਿੱਕਾ ਨਹੀਂ ਹੈ। ਇਸ ਤਰ੍ਹਾਂ ਬਾਬਾ ਜੀਆਂ ਨੇ ਆਪਦੇ ਆਸਣ ਦੇ ਉੱਤੇ ਜਦੋਂ ਬੈਠਣ ਲੱਗੇ ਤਾਂ ਭਾਈ ਉੱਗਰ ਸਿੰਘ ਜੀ ਕਹਿਣ ਲੱਗੇ, ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ ਉਹ ਮੈਨੂੰ ਦੱਸ ਦਿਓ, ਉਹ ਚੀਜ਼ ਤੁਹਾਡੇ ਕੋਲੇ ਮੈਂ ਪਹੁੰਚਦੀ ਕਰ ਦੇਵਾਂਗਾ। ਬਾਬਾ ਜੀ ਕਹਿਣ ਲੱਗੇ, ਸਾਨੂੰ ਕਿਸੇ ਚੀਜ਼ ਦੀ ਲੋੜ ਤਾਂ ਹੈ ਨਹੀਂ, ਸਾਡੇ ਵਸਤਰ ਅਸੀਂ ਸਾਫ਼ ਕਰਨੇ ਨੇ, ਉਹ ਅਸੀਂ ਬਾਹਰ ਜਿੱਥੇ ਅਸੀਂ ਇਸ਼ਨਾਨ ਕੀਤਾ ਉੱਥੇ ਕਰ ਲਵਾਂਗੇ।
ਫਿਰ ਭਾਈ ਉੱਘਰ ਸਿੰਘ ਨੇ ਕਿਹਾ, ਠੀਕ ਹੈ, ਮੈਂ ਸਾਬਣ ਭੇਜ ਦਿੰਦਾ, ਜਦੋਂ ਤੁਹਾਡਾ ਮਨ ਕਰੂਗਾ ਤੁਸੀਂ ਜਾ ਕੇ ਵਸਤਰ ਸਾਫ਼ ਕਰ ਲਿਓ। ਤੀਸਰੇ ਪਹਿਰ ਗਿਆਨੀ ਜੀ ਕਥਾ ਵਿਚਾਰ ਕਰਨਗੇ, ਉਦੋਂ ਤੁਸੀਂ ਜਥੇ ਦੇ ਨਾਲ ਉੱਥੇ ਦੀਵਾਨ ਵਿੱਚ ਚਲੇ ਜਾਣਾ। ਉਦੋਂ ਪਹਿਲਾਂ ਤੁਸੀਂ ਆਪਦੇ ਵਸਤਰ ਸਾਫ਼ ਕਰਕੇ, ਨਾਲੇ ਵਸਤਰ ਸੁੱਕ ਜਾਣਗੇ, ਤਿਆਰ ਬਰ ਤਿਆਰ ਹੋ ਕੇ ਤੁਸੀਂ ਸਿੰਘਾਂ ਦੇ ਨਾਲ ਉੱਥੇ ਚਲੇ ਜਾਣਾ। ਉੱਥੇ ਜਾ ਕੇ ਤੇ ਗਿਆਨੀਆਂ ਜੀ ਦੀ ਕਥਾ ਵਿਚਾਰ ਸਰਵਣ ਕਰਨੀ। ਬਾਬਾ ਜੀ ਨੇ ਕਿਹਾ ਠੀਕ ਹੈ। ਬਾਬਾ ਜੀ ਆਸਣ ਤੋਂ ਉੱਠੇ। ਜਦੋਂ ਸਿੰਘ ਨੇ ਸਾਬਣ ਦਿੱਤਾ ਆ ਕੇ ਉੱਠ ਕੇ ਬਾਬਾ ਜੀ ਬਾਹਰ ਚਲੇ ਗਏ, ਜਿੱਥੇ ਸਿੰਘ ਵੀ ਹੋਰ ਬਸਤਰ ਸਾਫ਼ ਕਰਦੇ ਸੀ, ਉੱਥੇ ਹੀ ਬਾਬਾ ਜੀ ਨੇ ਵੀ ਆਪਣੇ ਬਸਤਰ ਸਾਫ਼ ਕੀਤੇ, ਸਾਫ਼ ਕਰਤੇ ਬਾਹਰ ਸੁੱਕਣੇ ਪਾ ਦਿੱਤੇ ਨੇ। ਜਦੋਂ ਬਸਤਰ ਸੁੱਕ ਗਏ, ਬਾਬਾ ਜੀ ਆਪਦੇ ਬਸਤਰ ਪਾ ਕੇ ਪਹਿਲਾਂ ਆਪਦੇ ਕਮਰੇ ਵਿੱਚ ਆ ਗਏ, ਆਪਦੇ ਆਸਣ ਤੇ ਬੈਠੇ ਪਰਮੇਸ਼ਰ ਨੂੰ ਧਿਆਉਣ ਲੱਗ ਗਏ। ਭਾਵ ਆਪ ਆਨੰਦ ਮਾਣ ਰਹੇ ਹਨ, ਕਿਉਂਕਿ ਹਜੇ ਸਮਾਂ ਰਹਿੰਦਾ ਸੀ ਕਥਾ ਦਾ, ਅਜੇ ਟਾਈਮ ਬਾਰਾਂ ਤੋਂ ਉੱਤੇ ਹੋਇਆ ਸੀ, ਅਜੇ ਦੋ ਢਾਈ ਘੰਟੇ ਸੀ। ਬਾਬਾ ਜੀ ਨੇ ਉਹਨਾਂ ਚਿਰ ਆਪਦੇ ਆਸਣ ਤੇ ਹੀ ਪਰਮੇਸ਼ਰ ਨੂੰ ਧਿਆਉਂਦੇ ਰਹੇ। ਜਦੋਂ ਫਿਰ ਸਾਰੇ ਸਿੰਘਾਂ ਨੂੰ ਆ ਕੇ ਸੇਵਾਦਾਰ ਨੇ ਕਿਹਾ, ਚਲੋ ਭਾਈ ਦੀਵਾਨ ਦਾ ਸਮਾਂ ਹੋ ਗਿਆ, ਕੀਰਤਨ ਪ੍ਰਾਰੰਭ ਹੋਣ ਲੱਗਿਆ, ਆਪ ਸਾਰੇ ਦੀਵਾਨ ਦੇ ਵਿੱਚ ਹਾਜ਼ਰ ਹੋਵੋ। ਇਸ ਤਰ੍ਹਾਂ ਬਾਬਾ ਜੀ ਫਿਰ ਉਹਨਾਂ ਸਿੰਘਾਂ ਦੇ ਨਾਲ ਦੀਵਾਨ ਦੇ ਵਿੱਚ ਚਲੇ ਜਾਂਦੇ ਹਨ। ਆਓ ਅੱਜ ਦੀ ਇਹ ਕਥਾ ਸਮਾਪਤੀ ਹੈ, ਕੱਲ੍ਹ ਨੂੰ ਫਿਰ ਅੱਗੇ ਸਰਵਣ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।